ਮੈਂ ਅੱਜ ਬਣਾਵਾਂਗੀ ਥੋੜੇ ਜਿਹੇ ਵੱਖਰੇ ਤਰੀਕੇ ਨਾਲ ਬਹੁਤ ਹੀ ਵਧੀਆ ਤੜਕੇ ਛੜਕੇ ਵਾਲੀ ਢਾਬਾ ਸਟਾਈਲ ਮਸਰਾਂ ਦੀ ਬਹੁਤ ਹੀ ਵਧੀਆ ਦਾਲ। ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ Punjabi Veg Masala ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਇਹ ਦਾਲ ਬਣਾਉਣ ਵਾਸਤੇ ਮੈਂ ਇੱਥੇ ਲੈ ਰਹੀ ਹਾਂ ਇੱਕ ਕੱਪ ਮਸਰਾਂ ਦੀ ਧੋਤੀ ਹੋਈ ਦਾਲ, ਜਿਹੜੇ ਗੋਲ ਮਸਰ ਹੁੰਦੇ ਨੇ ਨਾ, ਤੇ ਇੱਕ ਕੱਪ ਹੈ ਤੇ ਵਜ਼ਨ ਵਿੱਚ ਦੋ ਸੌ ਗ੍ਰਾਮ ਹੈ। ਤੇ ਦੇਖੋ ਇਹ ਵਾਲੀ ਦਾਲ ਹੈ ਜਿਹੜੀ ਔਰੇਂਜ ਹੀ ਹੁੰਦੀ ਹੈ, ਇਹਨੂੰ ਆਪਾਂ ਮਲਕਾ ਮਸਰ ਵੀ ਕਹਿੰਦੇ ਆ। ਸਭ ਤੋਂ ਪਹਿਲਾਂ ਆਪਾਂ ਇਹ ਦਾਲ ਨੂੰ ਤਿੰਨ ਚਾਰ ਵਾਰੀ ਪਾਣੀ ਬਦਲ ਬਦਲ ਕੇ ਅੱਛੀ ਤਰ੍ਹਾਂ ਧੋ ਲਵਾਂਗੇ। ਇਹ ਜਿਸ ਤਰ੍ਹਾਂ ਮੈਂ ਇੱਕ ਵਾਰੀ ਪਾਣੀ ਪਾ ਕੇ ਦਾਲ ਨੂੰ ਧੋ ਰਹੀ ਹਾਂ ਨਾ, ਇਸੇ ਤਰ੍ਹਾਂ ਹੀ ਦੋ ਤਿੰਨ ਵਾਰੀ ਪਾਣੀ ਬਦਲ ਬਦਲ ਕੇ ਦਾਲ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਹੁਣ ਦਾਲ ਹੋ ਗਈ ਹੈ ਜੀ ਸਾਫ਼, ਤੇ ਇਹ ਦਾਲ ਨੂੰ ਨਾ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਪੰਦਰਾਂ ਕੁ ਮਿੰਟ ਵਾਸਤੇ ਭਿਉਂ ਕੇ ਰੱਖ ਦੇਵਾਂਗੇ। ਦਾਲ ਨੂੰ ਭਿਉਂ ਕੇ ਰੱਖਣ ਤੋਂ ਥੋੜੀ ਦੇਰ ਬਾਅਦ ਨਾ ਮੈਂ ਇੱਕ ਪਤੀਲੇ ਦੇ ਵਿੱਚ ਚਾਰ ਕੱਪ ਪਾਣੀ ਗਰਮ ਹੋਣ ਵਾਸਤੇ ਰੱਖ ਦਿੱਤਾ ਸੀ। ਚਾਰ ਕੱਪ ਹੈ ਪਾਣੀ ਹੈ ਤੇ ਉੱਦਾਂ ਦੇਖੀਏ ਤੇ ਲੀਟਰ ਤੋਂ ਥੋੜਾ ਜਿਹਾ ਘੱਟ ਹੈ, ਠੀਕ ਹੈ। ਤੇ ਪਾਣੀ ਤੁਸੀਂ ਦੇਖ ਸਕਦੇ ਹੋ ਗਰਮ ਹੋ ਚੁੱਕਿਆ ਹੈ। ਤੇ ਹੁਣ ਇਹ ਗਰਮ ਪਾਣੀ ਦੇ ਵਿੱਚ ਆਪਾਂ ਇਹ ਪੰਦਰਾਂ ਮਿੰਟ ਭਿਉਂ ਕੇ ਰੱਖੀ ਹੋਈ ਦਾਲ ਨੂੰ ਪਾਵਾਂਗੇ। ਅੱਜ ਆਪਾਂ ਇਹ ਮਸਰਾਂ ਦੀ ਦਾਲ ਬਿਨਾਂ ਪ੍ਰੈਸ਼ਰ ਕੁੱਕਰ ਤੋਂ ਬਣਾ ਰਹੇ ਹਾਂ, ਇਸ ਕਰਕੇ ਚਾਰ ਕੱਪ ਪਾਣੀ ਪਾਇਆ ਹੈ। ਤੁਹਾਨੂੰ ਕਦੀ ਜਲਦੀ ਹੋਵੇ ਤੇ ਤੁਸੀਂ ਇਹਨੂੰ ਪ੍ਰੈਸ਼ਰ ਕੁੱਕਰ 'ਚ ਬਣਾ ਸਕਦੇ ਹੋ ਤਿੰਨ ਕੱਪ ਪਾਣੀ ਪਾ ਕੇ ਹੋਰ ਇੱਕ ਸੀਟੀ ਦਵਾ ਕੇ। ਤੇ ਹੁਣ ਗੈਸ ਦੀ ਫੁੱਲ ਫਲੇਮ ਤੇ ਨਾ ਦਾਲ ਨੂੰ ਇੱਕ ਉਬਾਲਾ ਦਵਾਵਾਂਗੇ। ਹੁਣ ਇੱਥੇ ਵੇਖੋ ਜੀ, ਉਬਾਲਾ ਆਉਣ ਦੇ ਨਾਲ ਨਾਲ ਨਾ ਦਾਲ ਦੇ ਉੱਪਰ ਝੱਗ ਵੀ ਆ ਗਈ ਹੈ ਤੇ ਇਹਨੂੰ ਆਪਾਂ ਉਤਾਰ ਦੇਣਾ ਹੈ। ਤੇ ਹੁਣ ਆਪਾਂ ਇਸ ਦਾਲ ਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਕੱਟਿਆ ਹੋਇਆ ਇੱਕ ਵੱਡੇ ਸਾਈਜ਼ ਦਾ ਟਮਾਟਰ, ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਲੂਣ ਦਾ, ਤੇ ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਅੱਧਾ ਛੋਟਾ ਚਮਚ ਪਾਵਾਂਗੇ ਹਲਦੀ, ਅੱਧਾ ਛੋਟਾ ਚਮਚ ਪਾਵਾਂਗੇ ਰੈੱਡ ਚਿੱਲੀ ਫਲੇਕਸ, ਇਹਦੀ ਜਗ੍ਹਾ ਤੁਸੀਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਵੀ ਪਾ ਸਕਦੇ ਹੋ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ, ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ ਤੇ ਬਹੁਤ ਹੀ ਥੋੜਾ ਜਿਹਾ ਪਾਵਾਂਗੇ ਗਰਮ ਮਸਾਲਾ। ਤੇ ਸਾਰੀਆਂ ਚੀਜ਼ਾਂ ਨੂੰ ਦਾਲ ਦੇ ਵਿੱਚ ਮਿਕਸ ਕਰਕੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਮੀਡੀਅਮ ਟੂ ਲੋ, ਤੇ ਮੀਡੀਅਮ ਟੂ ਲੋ ਫਲੇਮ ਤੇ ਆਪਾਂ ਇਹ ਦਾਲ ਨੂੰ ਢੱਕ ਕੇ ਪਕਾਵਾਂਗੇ। ਤੇ ਦਾਲ ਵਾਲੇ ਪਤੀਲੇ ਨੂੰ ਆਪਾਂ ਕਿਸ ਤਰ੍ਹਾਂ ਢੱਕਣਾ ਹੈ, ਪੂਰਾ ਨਹੀਂ ਢੱਕਣਾ, ਇੱਕ ਸਾਈਡ ਤੋਂ ਥੋੜਾ ਜਿਹਾ ਖੁੱਲਾ ਰੱਖਣਾ ਹੈ। ਮੀਡੀਅਮ ਟੂ ਲੋ ਫਲੇਮ ਤੇ ਦਸ ਮਿੰਟ ਤੱਕ ਦਾਲ ਨੂੰ ਢੱਕ ਕੇ ਪਕਾਉਣ ਤੋਂ ਬਾਅਦ ਦਾਲ ਜਿਹੜੀ ਹੈ ਇਹ ਵਧੀਆ ਪੱਕ ਚੁੱਕੀ ਹੈ। ਦੇਖੋ ਨਰਮ ਹੋ ਗਈ ਹੈ, ਪਰ ਹਜੇ ਨਾ ਮਿਕਸ ਨਹੀਂ ਹੋਈ ਹੈ। ਆਪਾਂ ਇਹਨੂੰ ਮਿਕਸ ਕਰਨ ਤੱਕ ਹੋਰ ਪਕਾਉਣਾ ਹੈ। ਪਰ ਇਸ ਸਟੇਜ ਤੇ ਨਾ ਆਪਾਂ ਦਾਲ ਦੇ ਵਿੱਚ ਪਾਵਾਂਗੇ ਇੱਕ ਪੇਸਟ। ਉਹ ਕਿਹੜਾ ਪੇਸਟ ਪਾਣਾ ਮੈਂ ਤੁਹਾਨੂੰ ਦਿਖਾਨੀ ਆ। ਦਾਲ 'ਚ ਪਾਉਣ ਵਾਸਤੇ ਮੈਂ ਇੱਥੇ ਲਿਆ ਦੋ ਵੱਡੇ ਚਮਚ ਭਰ ਕੇ ਤਾਜ਼ਾ ਤੇ ਫੈਟਿਆ ਹੋਇਆ ਦਹੀਂ। ਤਾਜ਼ੇ ਨਾਲ ਮੇਰਾ ਮਤਲਬ ਹੈ ਕਿ ਦਹੀਂ ਜਿਹੜਾ ਉਹ ਖੱਟਾ ਨਹੀਂ ਹੋਣਾ ਚਾਹੀਦਾ। ਦੋ ਵੱਡੇ ਚਮਚ ਦਹੀਂ ਦੇ ਵਿੱਚ ਆਪਾਂ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਭੁੰਨਿਆ ਹੋਇਆ ਵੇਸਣ। ਤੇ ਇੱਥੇ ਵੇਸਣ ਨੂੰ ਮੈਂ ਸੁੱਕਾ ਹੀ ਭੁੰਨ ਲਿਆ ਹੈ। ਤੇ ਇਹਨੂੰ ਨਾ ਹੁਣ ਆਪਾਂ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਤੇ ਜਿਹੜੀ ਦਾਲ ਦੀ ਰੈਸਿਪੀ ਹੈ ਨਾ, ਇਹ ਮੇਰੀ ਫਰੈਂਡ ਦੀ ਇੱਕ ਰੈਸਿਪੀ ਹੈ। ਮੈਂ ਇੱਕ ਵਾਰੀ ਉਹਦੇ ਘਰ ਗਈ ਸੀ ਤੇ ਮੈਨੂੰ ਦਾਲ ਬਹੁਤ ਹੀ ਟੇਸਟੀ ਲੱਗੀ ਤੇ ਮੈਂ ਉਹਦੀ ਰੈਸਿਪੀ ਉਹਦੇ ਕੋਲੋਂ ਪੁੱਛੀ ਤੇ ਉਹਨੇ ਮੇਰੇ ਨਾਲ ਰੈਸਿਪੀ ਸ਼ੇਅਰ ਕੀਤੀ ਤੇ ਉਹੀ ਦਾਲ ਦੀ ਰੈਸਿਪੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਦਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਤੁਸੀਂ ਇੱਕ ਵਾਰੀ ਜ਼ਰੂਰ ਇਹਨੂੰ ਟਰਾਈ ਕਰਿਓ।
ਤੇ ਦਹੀਂ ਔਰ ਵੇਸਣ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਹੁਣ ਇਹ ਪੇਸਟ ਨੂੰ ਪੱਕਦੀ ਹੋਈ ਦਾਲ ਦੇ ਵਿੱਚ, ਯਾਨੀ ਕਿ ਰਿੱਝਦੀ ਹੋਈ ਦਾਲ ਦੇ ਵਿੱਚ ਪਾ ਦੇਵਾਂਗੇ। ਇਹਦੇ ਨਾਲ ਦਾਲ ਦਾ ਸਵਾਦ ਬਹੁਤ ਹੀ ਵਧੀਆ ਆਏਗਾ, ਦਾਲ ਗਾੜ੍ਹੀ ਵੀ ਬਣੇਗੀ ਔਰ ਬਹੁਤ ਹੀ ਟੇਸਟੀ ਬਣੇਗੀ। ਤੇ ਹੁਣ ਤੁਸੀਂ ਇਹ ਸਵਾਲ ਨਾ ਪੁੱਛਿਓ ਕਿ ਦਾਲ ਦੇ ਵਿੱਚ ਦਹੀਂ ਔਰ ਬੇਸਨ ਦਾ ਪੇਸਟ ਕਿਉਂ ਪਾਇਆ। ਬਸ ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਜੇ ਨਾ ਸਵਾਦ ਲੱਗੀ, ਨਾ ਪਸੰਦ ਆਈ, ਫਿਰ ਤੁਸੀਂ ਜ਼ਰੂਰ ਸਵਾਲ ਪੁੱਛਿਓ, ਕਿਉਂਕਿ ਮੈਨੂੰ ਇਹ ਦਾਲ ਬਹੁਤ ਸਵਾਦ ਲੱਗੀ ਸੀ ਤੇ ਇਸ ਕਰਕੇ ਮੈਂ ਇਹਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਹੁਣ ਆਪਾਂ ਦਹੀਂ ਔਰ ਬੇਸਨ ਵਾਲਾ ਪੇਸਟ ਦਾਲ ਦੇ ਵਿੱਚ ਮਿਕਸ ਕਰ ਦਿੱਤਾ ਹੈ ਤੇ ਕਰਕੇ ਨਾ ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ ਚੰਗੀ ਤਰ੍ਹਾਂ ਮਿਕਸ ਹੋਣ ਤੱਕ। ਤੇ ਰਿੱਝਦੇ ਰਿੱਝਦੇ ਨਾ ਹੁਣ ਇੱਥੇ ਵੇਖੋ ਜੀ, ਦਾਲ ਹੋ ਚੁੱਕੀ ਹੈ ਅੱਛੀ ਤਰ੍ਹਾਂ ਮਿਕਸ। ਮੈਂ ਤੁਹਾਨੂੰ ਦਿਖਾਨੀ ਆ। ਇਹ ਦੇਖੋ, ਜਦੋਂ ਇਸ ਤਰ੍ਹਾਂ ਦੀ ਮਿਕਸ ਹੋ ਜਾਵੇ ਨਾ ਸਾਰੀ ਦਾਲ, ਪਾਣੀ ਔਰ ਦਾਲ ਵੱਖਰੇ ਵੱਖਰੇ ਨਾ ਰਹਿਣ, ਇਸ ਤਰ੍ਹਾਂ ਹੋ ਜਾਣ, ਹੋ ਜਾਵੇ ਦਾਲ ਤੇ ਪਾਣੀ ਦੋਨੋਂ, ਹੈ ਨਾ, ਤੇ ਉਦੋਂ ਆਪਾਂ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਇੱਥੇ ਬੰਦ। ਤੇ ਹੁਣ ਆਪਾਂ ਲਗਾਉਂਦੇ ਹਾਂ ਦਾਲ ਨੂੰ ਵਧੀਆ ਜਿਹਾ ਤੜਕਾ। ਤੇ ਦਾਲ ਨੂੰ ਤੜਕਾ ਦੇਵਾਂਗੇ ਅੱਜ ਆਪਾਂ ਘਿਓ ਦਾ। ਤੇ ਇਹਦੇ ਵਿੱਚ ਦੋ ਤੋਂ ਤਿੰਨ ਵੱਡੇ ਚਮਚ ਘਿਓ ਪਾ ਕੇ ਆਪਾਂ ਗਰਮ ਕਰ ਲਵਾਂਗੇ। ਜਦੋਂ ਘਿਓ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਿੰਗ, ਦੋ ਪਾਵਾਂਗੇ ਸਾਬਤ ਲਾਲ ਮਿਰਚਾਂ। ਇਹ ਮਿਰਚਾਂ ਪਾਉਣ ਨਾਲ ਦਾਲ ਬਿਲਕੁਲ ਸਪਾਈਸੀ ਨਹੀਂ ਹੋਏਗੀ, ਬਲਕਿ ਬਹੁਤ ਵਧੀਆ ਸਮੋਕੀ ਫਲੇਵਰ ਆਏਗਾ ਦਾਲ ਵਿੱਚੋਂ। ਅੱਧਾ ਛੋਟਾ ਚਮਚ ਪਾਵਾਂਗੇ ਜੀਰਾ। ਤੇ ਜਦੋਂ ਜੀਰਾ ਅੱਛੀ ਤਰ੍ਹਾਂ ਤੜਕ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਦੇ ਕੱਟੇ ਹੋਏ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਪਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਪਿਆਜ਼ ਮੈਂ ਨਾ ਤੇ ਬਹੁਤ ਬਰੀਕ ਕੱਟੇ ਨੇ ਤੇ ਨਾ ਹੀ ਜ਼ਿਆਦਾ ਮੋਟੇ। ਤੇ ਹੁਣ ਆਪਾਂ ਇਹ ਪਿਆਜ਼ਾਂ ਨੂੰ ਘਿਓ ਦੇ ਵਿੱਚ ਮਿਕਸ ਕਰਕੇ ਨਾ ਪਹਿਲਾਂ ਥੋੜ੍ਹੇ ਜਿਹੇ ਨਰਮ ਹੋਣ ਤੱਕ ਪਕਾ ਲਵਾਂਗੇ। ਤੇ ਜਦੋਂ ਪਿਆਜ਼ ਭੁੱਜ ਕੇ ਹਲਕੇ ਜਿਹੇ ਨਰਮ ਹੋ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਛੋਟਾ ਛੋਟਾ ਕੱਟਿਆ ਹੋਇਆ ਲਸਣ, ਤੇ ਨਾਲ ਹੀ ਪਾ ਦੇਵਾਂਗੇ ਇੱਕ ਵੱਡਾ ਚਮਚ ਭਰ ਕੇ ਇਸ ਤਰ੍ਹਾਂ ਦਾ ਛੋਟਾ ਛੋਟਾ ਕੱਟਿਆ ਹੋਇਆ ਅਦਰਕ। ਤੇ ਇਹਨਾਂ ਨੂੰ ਵੀ ਪਿਆਜ਼ਾਂ ਦੇ ਵਿੱਚ ਮਿਕਸ ਕਰਕੇ ਵਧੀਆ ਜਿਹਾ ਕਲਰ ਆਉਣ ਤੱਕ ਭੁੰਨ ਲਵਾਂਗੇ। ਬਸ ਕੱਚਾ ਜਿਹਾ ਸਵਾਦ ਨਹੀਂ ਆਉਣਾ ਚਾਹੀਦਾ। ਤੇ ਹੁਣ ਇੱਥੇ ਦੇਖੋ ਜੀ, ਪਿਆਜ਼, ਅਦਰਕ ਤੇ ਲਸਣ ਨਾ ਭੁੱਜ ਕੇ ਵਧੀਆ ਬਰਾਊਨ ਜਿਹੇ ਕਲਰ 'ਚ ਆ ਗਏ ਨੇ, ਹੈਨਾ। ਤੇ ਤੜਕੇ ਵਿੱਚ ਜਿਹੜੀਆਂ ਚੀਜ਼ਾਂ ਪਾਈ ਦੀਆਂ ਨੇ, ਟਮਾਟਰ, ਮਿਰਚ, ਮਸਾਲੇ, ਉਹ ਤੇ ਆਪਾਂ ਪਹਿਲਾਂ ਹੀ ਦਾਲ ਦੇ ਵਿੱਚ ਪਾ ਦਿੱਤੇ ਨੇ। ਤੇ ਜੇ ਨਹੀਂ ਪਾਇਆ ਨਾ ਦਾਲ ਦੇ ਵਿੱਚ, ਤੇ ਉਹ ਕੀ ਨਹੀਂ ਪਾਇਆ? ਆਪਾਂ ਹਰੀਆਂ ਮਿਰਚਾਂ ਨਹੀਂ ਪਾਈਆਂ। ਤੇ ਇਸ ਤਰ੍ਹਾਂ ਚੀਰਾ ਲੱਗੀ ਹੋਈ, ਯਾਨੀ ਕਿ ਕੱਟ ਲੱਗੀਆਂ ਹੋਈਆਂ ਦੋ ਹਰੀਆਂ ਮਿਰਚਾਂ ਪਾਵਾਂਗੇ ਤੇ ਇਸ ਤਰ੍ਹਾਂ ਥੋੜ੍ਹਾ ਜਿਹਾ ਇਹਨੂੰ ਭੁੰਨ ਲਵਾਂਗੇ। ਇਸ ਤਰ੍ਹਾਂ ਕੀ ਹੁੰਦਾ ਹੈ, ਹਰੀਆਂ ਮਿਰਚਾਂ ਵੇਖਣ 'ਚ ਵੀ ਵਧੀਆ ਲੱਗਦੀਆਂ ਨੇ ਤੇ ਇਹਨਾਂ ਦਾ ਜ਼ਾਇਕਾ ਵੀ ਵਧੀਆ ਆ ਜਾਂਦਾ ਹੈ, ਦਾਲ ਦੇ ਵਿੱਚ ਬਹੁਤ ਵਧੀਆ ਫਲੇਵਰ ਆਏਗਾ। ਤੇ ਬਸ ਥੋੜ੍ਹਾ ਜਿਹਾ ਭੁੰਨਾਂਗੇ ਮਿਰਚਾਂ ਪਾ ਕੇ ਹੋਰ। ਮਿਰਚਾਂ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਹੁਣ ਤਿਆਰ ਤੜਕੇ ਨੂੰ ਆਪਾਂ ਦਾਲ ਦੇ ਵਿੱਚ ਪਾਵਾਂਗੇ, ਕਿਉਂਕਿ ਤੜਕੇ ਵਿੱਚ ਆਪਾਂ ਹੋਰ ਸਮਾਨ ਤੇ ਕੋਈ ਪਾਣਾ ਨਹੀਂ ਹੈ, ਸਾਰਾ ਦਾਲ ਦੇ ਵਿੱਚ ਪਾ ਦਿੱਤਾ ਹੈ। ਤੇ ਨਾਲ ਹੀ ਪਾਵਾਂਗੇ ਕੱਟਿਆ ਹੋਇਆ ਖੂਬ ਸਾਰਾ ਹਰਾ ਧਨੀਆ।
ਧਨੀਆ ਪਾਉਣ ਨਾਲ ਤੇ ਦਾਲ ਦੀ ਲੁੱਕ ਹੋਰ ਦਾਲ ਦਾ ਸਵਾਦ ਦੋਨੋਂ ਹੀ ਵੱਧ ਜਾਣਗੇ। ਕੋਈ ਵੀ ਡਿਸ਼ ਕਿੰਨੀ ਵੀ ਵਧੀਆ ਬਣੀ ਹੋਵੇ, ਜਦ ਤੱਕ ਉਹਦਾ ਸ਼ਿੰਗਾਰ ਨਹੀਂ ਹੁੰਦਾ ਨਾ, ਤੇ ਉਹ ਵਧੀਆ ਨਹੀਂ ਲੱਗਦੀ। ਤੇ ਲਓ ਜੀ, ਚੰਗੀ ਤਰ੍ਹਾਂ ਦਾਲ ਦੇ ਵਿੱਚ ਮੈਂ ਹੁਣ ਤੜਕੇ ਨੂੰ ਔਰ ਧਨੀਏ ਨੂੰ ਮਿਕਸ ਕਰ ਦਿੱਤਾ ਹੈ ਤੇ ਹੁਣ ਫੁੱਲ ਐਂਡ ਫਾਈਨਲ ਸਾਡੀ ਇਹ ਤੜਕੇ ਵਾਲੀ ਦਾਲ ਹੋ ਗਈ ਹੈ ਤਿਆਰ। ਦਾਲਾਂ ਸਬਜ਼ੀਆਂ ਤੇ ਸਭ ਉਹੀ ਹੁੰਦੀਆਂ ਨੇ, ਪਰ ਕਦੀ-ਕਦੀ ਕੀ ਹੈ ਨਾ ਕਿ ਸਾਨੂੰ ਥੋੜਾ ਜਿਹਾ ਡਿਫਰੈਂਟ ਤਰੀਕੇ ਨਾਲ ਬਣਾ ਲੈਣਾ ਚਾਹੀਦਾ ਹੈ, ਖਾਣ ਦਾ ਜ਼ਾਇਕਾ ਬਦਲ ਜਾਂਦਾ ਹੈ, ਨਾਲੇ ਖਾਣ 'ਚ ਵੀ ਬਹੁਤ ਹੀ ਸਵਾਦ ਲੱਗਦੀ ਹੈ। ਤੇ ਵੱਖਰੇ ਤਰੀਕੇ ਨਾਲ ਬਣੀ ਹੋਈ ਦਾਲ ਦੀ ਰੈਸਿਪੀ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।